2K paint ਕੀਤਾ, ਇਹਦੀ ਵੀ ਕੋਈ ਗਾਰੰਟੀ ਬਈ?
ਇਹਦੀ 5 ਸਾਲ ਦੀ ਗਾਰੰਟੀ ਜੀ, ਰੰਗ ਫੇਡ ਹੋ ਜੇ, ਕਲਰ ਪੇਪੜੀ ਬਣ ਜੇ, ਕੁਛ ਵੀ ਕਿਸੇ ਕਿਸਮ ਦਾ ਵੀ 5 ਸਾਲ ਦੀ ਗਾਰੰਟੀ ਦਿੰਦੇ ਜੀ ਅਸੀਂ।
ਪੇਪੜੀ ਬਣ ਜੇ, 5 ਸਾਲ ਦੀ ਗਾਰੰਟੀ ਦਿੰਦੇ ਤੁਸੀਂ? ਠੀਕ ਆ। ਤੇ ਹੁਣ ਬਈ ਤੁਹਾਡਾ ਕਿਵੇਂ ਚਿੱਤ ਖੁਸ਼ ਹੋ ਗਿਆ?
ਪੂਰਾ ਵਧੀਆ ਫੁੱਲ ਜੀ।
ਲੋਕੀ ਪੁੱਛਦੇ ਆ ਬਈ ਨਵਾਂ ਲਿਆਂਦਾ ਕਿ ਉਹੀ ਤਿਆਰ ਕੀਤਾ?
ਹਾਂਜੀ ਹਾਂਜੀ, ਪੂਰਾ ਪੁੱਛਦੇ ਆ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਜਾਣੀ ਕਿ ਜਾਇਜ਼ ਰੁਪਈਆਂ 'ਚ ਹੀ ਤਿਆਰ ਹੋਇਆ ਹੋਊ?
ਜਾਇਜ਼ ਹਾਂ, ਬਸ 2 ਲੱਖ ਰੁਪਏ ਦਾ ਆਪਾਂ ਲਿਆ ਸੀ ਤੇ ਬਸ ਵਧੀਆ ਖੁੱਲੇ ਪੈਸੇ ਹੀ ਲਾਏ ਆਪਾਂ।
ਠੀਕ ਆ, ਖੁੱਲੇ ਦਿਲ ਨਾਲ ਰੁਪਈਏ ਲਾ ਦੇ।
ਹਾਂ, ਖੁੱਲੇ ਦਿਲ ਨਾਲ।
2 ਲੱਖ ਰੁਪਈਏ ਦੇ ਟਰੈਕਟਰ ਨੂੰ ਅੱਜ ਯਾਰ ਜਾਣੀ ਕਿ 7-8 ਲੱਖ ਵਾਲਾ ਬਣਾ ਲਿਆ ਯਾਰ।
ਹਾਂਜੀ ਹਾਂਜੀ ਹਾਂਜੀ।
ਹਾਂ, ਅੱਜ ਨਾ ਤੁਹਾਨੂੰ ਆਪਾਂ ਆਹ 855 ਟਰੈਕਟਰ ਦਿਖਾਉਣ ਲੱਗੇ ਆ। ਵੇਖਣ ਨੂੰ ਐਂ ਲੱਗਦਾ ਜਿਵੇਂ ਟਰੈਕਟਰ ਨਵਾਂ ਕਢਾਇਆ ਹੁੰਦਾ, ਪਰ ਇਹ ਟਰੈਕਟਰ ਨਵਾਂ ਨਹੀਂ ਕਢਾਇਆ ਗਿਆ, ਮਾਲਕ ਆਪਣੇ ਕੋਲੇ ਆ, ਟਰੈਕਟਰ ਨੂੰ ਤਿਆਰ ਕੀਤਾ ਗਿਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਤੇ ਜਿਹੜਾ ਆਪਣਾ ਇਹ ਟਰੈਕਟਰ ਆ ਬਾਈ, ਮਾਡਲ ਕਿਹੜਾ ਜੀ ਇਹ?
ਇਹ 2001 ਮਾਡਲ ਹੈ ਜੀ।
2001 ਮਾਡਲ ਤੁਸੀਂ ਐਂ ਬਣਾਇਆ?
ਹਾਂਜੀ।
ਮਨ ਦੀ ਰੀਝ ਸੀਗੀ
ਹਾਂ, ਇਹ ਆਪਣਾ ਸ਼ੌਂਕ ਹੀ ਸੀਗਾ ਵੀ ਆਪਾਂ ਤਿਆਰ ਕਰਾਉਣਾ ਟਰੈਕਟਰ।
ਤਿਆਰ ਕਰਾਉਣਾ।
ਹਾਂ,
ਠੀਕ ਆ, 2001 ਮਾਡਲ ਟਰੈਕਟਰ ਆ ਤੇ ਤੁਸੀਂ ਇਹਦਾ ਅੱਗੇ ਤੋਂ ਲੈ ਕੇ ਪਿੱਛੇ ਤੱਕ ਸਾਰਾ ਫੁੱਲ ਤਿਆਰ ਕਰਤਾ?
ਸਾਰਾ ਟੋਟਲ ਕੰਮ ਕਰਾਇਆ ਜੀ ਫੁੱਲ ਅਸੀਂ।
ਠੀਕ ਆ।
ਹਾਂਜੀ
ਤੇ ਜਿਹੜਾ ਹੁਣ ਆਹ ਮਿਸਤਰੀ ਨੇ ਕੀਤਾ ਹਨਾ ਆਪਣੇ ਕੋਲੇ ਬਾਈ, ਇਹ ਤੁਸੀਂ ਪੇਂਟ ਕੀਤਾ ਤੇ ਇਹਦੀ ਕੰਡੀਸ਼ਨ ਕਿੰਨੀ ਕੁ ਸੀ ਟਰੈਕਟਰ ਜਦੋਂ ਆਇਆ ਸੀ ਤੁਹਾਡੇ ਕੋਲੇ?
ਹਾਂਜੀ ਹਾਂਜੀ।
40 ਤੋਂ 45 ਪੈਸੇ ਕੰਡੀਸ਼ਨ ਸੀਗੀ ਜੀ ਟਰੈਕਟਰ ਦੀ।
ਜਦੋਂ ਆਇਆ ਸੀ ਕੰਡੀਸ਼ਨ ਮੰਦੀ ਕਹਿ ਲਈਏ, 40-45% ਦਾ ਕੰਡੀਸ਼ਨ ਮੰਦੀ ਸੀ।
ਜੀ ਜੀ।
ਜਦੋਂ ਹੁਣ ਆਪਾਂ ਇਹਨੂੰ ਤਿਆਰ ਕਰਤਾ, ਇਹ ਕਿਹੜੇ ਮਾਡਲ ਦੇ ਹਿਸਾਬ ਨਾਲ ਤੁਸੀਂ ਤਿਆਰ ਕੀਤਾ ਜੀ?
ਅਸੀਂ ਤਾਂ 25 ਮਾਡਲ ਦੇ ਹਿਸਾਬ ਨਾਲ ਕੀਤਾ ਜੀ, 25 ਬਣਾਤਾ ਜੀ ਅੱਜ।
ਠੀਕ ਆ, ਉਸ ਹਿਸਾਬ ਨਾਲ ਕਲਰ ਮੈਚ ਕੀਤਾ 2025 ਮਾਡਲ ਦੇ ਹਿਸਾਬ ਨਾਲ। ਤੁਹਾਨੂੰ ਵਿਖਾ ਦਈਏ ਬਾਡੀ ਬੂਟੀ ਲੈਣ ਤੇ ਟਰੈਕਟਰ ਲਸ਼ਕੋਰ ਮਾਰਦਾ, ਉਵੇਂ ਹੀ ਉਵੇਂ ਸਟਿੱਕਰ ਲੱਗਿਆ ਜਿਵੇਂ ਕੰਪਨੀ ਦੇ ਲੱਗਿਆ, ਜਿੱਥੇ ਜਿਵੇਂ ਕੰਪਨੀ ਦੇ ਸਟਿੱਕਰ ਲੱਗੇ ਸੀ ਉਵੇਂ ਦਾ ਉਵੇਂ ਹੀ ਲੱਗਿਆ।
ਜੀ ਜੀ ਜੀ।
ਤੇ ਕਲਰ ਬਈ ਇਹ ਰੀਜਨਲ ਏਜੰਸੀ ਵਾਲਾ ਕਿ ਕਿਹੜਾ ਇਹ?
ਇਹ 2K paint ਵੱਜਦਾ ਜੀ, ਏਜੰਸੀ ਵਾਲਾ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਏਜੰਸੀ ਕਿਹੜਾ ਵਰਤਦੀ ਆ, ਅੱਜ ਤਾਈਂ ਨਾ ਤਾਂ ਆਪਾਂ ਏਜੰਸੀ ਚੋਂ ਲਿਆ।
ਹਾਂ, ਦੱਸਦੇ ਆ। ਹਾਂ, 2K paint ਕੀਤਾ, ਇਹਦੀ ਵੀ ਕੋਈ ਗਾਰੰਟੀ ਬਈ?
2K paint ਵੱਜਦਾ ਜੀ ਇਹ। ਇਹਦੀ 5 ਸਾਲ ਦੀ ਗਾਰੰਟੀ ਜੀ, ਰੰਗ ਫੇਡ ਹੋ ਜੇ, ਕਲਰ ਪੇਪੜੀ ਬਣ ਜੇ, ਕੁਛ ਵੀ ਕਿਸੇ ਕਿਸਮ ਦਾ ਵੀ 5 ਸਾਲ ਦੀ ਗਾਰੰਟੀ ਦਿੰਦੇ ਜੀ ਅਸੀਂ।
ਪੇਪੜੀ ਬਣ ਜੇ, 5 ਸਾਲ ਦੀ ਗਾਰੰਟੀ ਦਿੰਦੇ ਤੁਸੀਂ? ਠੀਕ ਆ। ਤੇ ਹੁਣ ਬਈ ਤੁਹਾਡਾ ਕਿਵੇਂ ਚਿੱਤ ਖੁਸ਼ ਹੋ ਗਿਆ?
ਪੂਰਾ ਵਧੀਆ ਫੁੱਲ ਜੀ।
ਲੋਕੀ ਪੁੱਛਦੇ ਆ ਬਈ ਨਵਾਂ ਲਿਆਂਦਾ ਕਿ ਉਹੀ ਤਿਆਰ ਕੀਤਾ?
ਹਾਂਜੀ ਹਾਂਜੀ, ਪੂਰਾ ਪੁੱਛਦੇ ਆ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਜਾਣੀ ਕਿ ਜਾਇਜ਼ ਰੁਪਈਆਂ 'ਚ ਹੀ ਤਿਆਰ ਹੋਇਆ ਹੋਊ?
ਜਾਇਜ਼ ਹਾਂ, ਬਸ 2 ਲੱਖ ਰੁਪਏ ਦਾ ਆਪਾਂ ਲਿਆ ਸੀ ਤੇ ਬਸ ਵਧੀਆ ਖੁੱਲੇ ਪੈਸੇ ਹੀ ਲਾਏ ਆਪਾਂ।
ਠੀਕ ਆ, ਖੁੱਲੇ ਦਿਲ ਨਾਲ ਰੁਪਈਏ ਲਾ ਦੇ।
ਹਾਂ, ਖੁੱਲੇ ਦਿਲ ਨਾਲ।
2 ਲੱਖ ਰੁਪਈਏ ਦੇ ਟਰੈਕਟਰ ਨੂੰ ਅੱਜ ਯਾਰ ਜਾਣੀ ਕਿ 7-8 ਲੱਖ ਵਾਲਾ ਬਣਾ ਲਿਆ ਯਾਰ।
ਹਾਂਜੀ ਹਾਂਜੀ ਹਾਂਜੀ।
ਹਾਂ, ਬਾਕੀ ਟਰੈਕਟਰ ਬਾਈ ਨੇ ਪਾਵਰ ਵੀ ਕੀਤਾ, ਪ੍ਰੈਸ਼ਰ ਵਾਲੇ ਹਾਰਨ ਲੱਗੇ ਆ, 15 ਦੇ ਟਾਇਰ ਪਾਏ ਆ, ਡੈਕ ਫਾਈਬਰ ਵਾਲੀ ਛਤਰੀ। ਤੇ ਬਾਕੀ ਦੇ ਹੋਰ ਕਿਹੜੇ ਕਿਹੜੇ ਗੁਣ ਤੁਸੀਂ ਹੋਰ ਕੀਤੇ ਜੀ?
ਬਾਕੀ ਗੁਣ ਸਾਰੇ ਹੀ ਇਹਦੇ ਨਵੇਂ ਟਰੈਕਟਰ ਵਾਲੇ ਹੀ ਆ ਜੀ ਸਭ, ਕੋਈ ਵੀ ਪਾਵਰ ਵੀ ਹੋ ਗਿਆ, ਰਿਵਰਸ ਪੀਟੀਓ ਆ, ਗੇਅਰਾਂ ਚੱਲਦਾ, ਡਬਲ ਡਿਸਟ੍ਰੀਬਿਊਟਰ ਆ ਜੀ।
ਪਾਵਰ ਵੀ ਹੋ ਗਿਆ, ਰਿਵਰਸ ਪੀਟੀਓ ਹੋ ਗਿਆ, ਡਬਲ ਡਿਸਟ੍ਰੀਬਿਊਟਰ ਲਾਤਾ, ਜਿੰਨੇ ਯਾਰ ਹੁੰਦੇ ਆ ਟਰੈਕਟਰ ਦੇ ਵਿੱਚ ਚਾਹੀਦੇ ਆ ਨਾ ਗੁਣ ਅੱਜ ਦੇ ਟਾਈਮ 'ਚ, ਉਹਨੇ ਕਰਤੇ ਆ ਭਾਵੇਂ ਇਹਦੇ ਮਾਡਲ।
ਹਾਂਜੀ ਹਾਂਜੀ।
2001 ਮਾਡਲ ਜੀ ਸਰ ਜੀ। ਟਰੈਕਟਰ ਅੱਗੋਂ ਨਾ ਥੋੜੇ ਜਿਹੇ ਨੀਵੇਂ ਆਉਂਦੇ ਆ ਇਹ, ਫਰੰਟ ਤੋਂ ਲੈਫੇਵੇਂ ਜਿਹੇ ਹੁੰਦੇ ਆ, ਡਿੱਗਵੇਂ ਜਿਹੇ।
ਅੱਛਾ, ਠੀਕ ਆ।
ਟਰੈਕਟਰ ਦਾ ਖੜਾਵਾ ਦੇਖੋ ਜੀ ਤੁਸੀਂ,
ਖੜਾਵਾ ਜਮਾ ਬਰੋ ਬਰਾਬਰ ਆ।
ਜਮਾਂ ਬਰਾਬਰ ਖੜਾ ਜੀ।
ਹਾਂ,
ਇਹਦੇ ਲੈਵਲ ਕੱਢ ਕੇ ਦੇਖੋ ਜੀ, ਕੋਈ ਚੁੱਲ੍ਹਾ ਨਹੀਂ ਆਪਾਂ ਚੇਂਜ ਕੀਤਾ, ਕੋਈ ਸੈਂਟਰ ਪਿੰਨ ਨਹੀਂ ਨੀਵੀਂ ਕੀਤੀ ਗਈ, ਕੋਈ ਆਪਾਂ ਫੱਟੀ ਐਕਸਲ ਵਿੱਚ ਕੋਈ ਜੁਗਾੜਬਾਜੀ ਨਹੀਂ ਕੀਤੀ, ਟਰੈਕਟਰ ਲੈਵਲ 'ਚ ਕਰਤਾ ਜੀ।
ਟਰੈਕਟਰ ਦਾ ਖੜਾਵਾ ਸੈੱਟ ਕੀਤਾ,
ਆਮ ਪਿੱਛੋਂ 14 ਦੇ ਟਾਇਰਾਂ 'ਚ ਆਉਂਦਾ ਤੇ 15 ਦੇ ਪਾਏ ਜੀ ਇਸ ਟਾਈਮ ਆਪਾਂ।
14 ਦੇ ਵਿੱਚ ਵੀ ਡਿੱਗਦਾ ਹੁੰਦਾ, 15 ਦੇ ਵਿੱਚ ਵੀ ਬਰਾਬਰ ਕਰਤਾ।
ਦੇਖਦਾ ਨਾ 15 ਦੇ ਵਿੱਚ ਵੀ ਬਰਾਬਰ ਖੜਾ ਜੀ ਟਰੈਕਟਰ, ਦੇਖੋ ਤੁਸੀਂ ਨੇੜੋਂ ਹੋ ਕੇ ਐਕਸਲ ਉਕਸਲ ਸਭ ਕੁਝ ਚੈੱਕ ਕਰਕੇ ਦੇਖੋ।
ਹਾਂ, ਇਹਦੇ ਤੇ ਕੋਈ ਬਾਹਲਾ ਖਰਚਾ ਤਾਂ ਨਹੀਂ ਕਰਾਤਾ?
ਕੋਈ ਖਰਚਾ ਨਹੀਂ, ਫ੍ਰੀ ਵਾਂਗੂ ਹੋਇਆ ਜਮਾਂ ਬਿਲਕੁਲ।
ਠੀਕ ਆ, ਉਹੀ ਸਾਰਾ ਹਿੱਸਾ, ਉਹੀ ਚੁੱਲ੍ਹਾ ਉਸੇ 'ਚ ਬਾਈ ਨੇ ਤਿਆਰ ਕੀਤਾ।
ਉਸੇ ਚ ਹਾਂਜੀ, ਉਸੇ ਰੀਜਨਲ ਜਿਵੇਂ।
ਬਾਈ ਇਹਦੇ ਨਾਲ ਦਾ ਕਿਸੇ ਟਰੈਕਟਰ ਨੇ ਮੰਨ ਲਓ ਤਿਆਰ ਤਾਂ ਕਰਾਉਣਾ ਹੀ ਕਰਾਉਣਾ, ਕਿਸੇ ਨੇ ਇਕੱਲਾ ਖੜਾਵਾ ਹੀ ਸੈੱਟ ਕਰਾਉਣਾ ਤਾਂ ਆਪਦਾ ਮੋਬਾਈਲ ਨੰਬਰ ਦੱਸ ਯਾਰ।
ਜੀ ਜੀ। ਹਾਂਜੀ। 76580 23003 ਜੀ।
76580 23 003 ਤੇ ਸੰਪਰਕ ਕਰ ਸਕਦੇ ਆ।
003।
ਬਾਕੀ ਆ ਘੋੜਾ ਬੰਪਰ ਵਗੈਰਾ ਪੇਂਟ ਕਰਕੇ ਮੂਹਰੇ ਜਿਹੜੀਆਂ ਲਾਈਟਾਂ ਲਾਤੀਆਂ ਸਪਲੈਂਡਰ ਮੋਟਰਸਾਈਕਲ ਵਾਲੀਆਂ ਹਨਾ, ਸਪਲੈਂਡਰ ਮੋਟਰਸਾਈਕਲ ਵਾਲੀਆਂ ਲਾਈਟਾਂ ਲਾਤੀਆਂ। ਇਧਰਲੇ ਪਾਸਿਓਂ ਮੂਹਰੇ ਵੱਡੇ ਟਾਇਰ ਆ। ਬਾਕੀ ਟਰੈਕਟਰ ਦਾ ਬੈਟਰੀ ਬੂਟਰੀ ਬਕਸਾ ਯਾਰ ਉਵੇਂ ਹੀ A to Z ਫੁੱਲ ਨਵਾਂ ਬਣਾਇਆ ਟਰੈਕਟਰ ਨੂੰ, ਇਸ ਟਰੈਕਟਰ ਨੂੰ। ਤੇ ਵੀਡੀਓ ਨੂੰ ਬਾਈ ਜੀ ਸ਼ੇਅਰ ਕਰ ਦਿਓ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਉੱਥੋਂ ਤੁਸੀਂ ਨੋਟ ਕਰਕੇ ਬਾਈ ਨਾਲ ਗੱਲਬਾਤ ਕਰ ਸਕਦੇ ਆ। ਤੇ ਬਾਕੀ ਬਾਈ ਇਹਦੇ ਜਿਹੜੇ ਆਹ ਪੈਰਦਾਨ ਵਗੈਰਾ ਰੀਜਨਲ ਹੀ ਰੱਖੇ ਆ?
ਰੀਜਨਲ ਜੀ, ਰੀਜਨਲ।
ਇਹਦੇ ਵਿੱਚ ਕੋਈ ਬਹੁਤਾ ਸਮਾਨ ਚੇਂਜ ਕਰਨ ਦੀ ਲੋੜ ਤਾਂ ਨਹੀਂ ਪਈ?
ਚੇਂਜ ਨਹੀਂ ਕੀਤਾ ਜੀ, ਜਿਸ ਤਰ੍ਹਾਂ ਵੀ ਨਵਾਂ ਟਰੈਕਟਰ।
ਕਈ ਵਾਰ ਕੀ ਹੁੰਦਾ ਬਾਈ, ਕਾਰੀਗਰ ਜਦੋਂ ਤਿਆਰ ਕਰਨ ਲੱਗਦਾ ਨਾ, ਉਦੋਂ ਆਈਂ ਕਹੀ ਜਾਂਦਾ ਫਲਾਨੀ ਚੀਜ਼ ਨਵੀਂ ਲਿਆਓ, ਫਲਾਨੀ ਲਿਆਓ। ਜਿਹੜੀ ਚੀਜ਼ ਬਚਦੀ ਹੈ ਬਚਾਈ ਹੈ ਕਿ ਨਹੀਂ ਬਚਾਈ?
ਕੋਸ਼ਿਸ਼ ਆਪਣੀ ਹੁੰਦੀ ਹੈ ਜੀ ਰੀਜਨਲ ਚੀਜ਼ ਨੂੰ ਤਿਆਰ ਕਰੀਏ। ਕਈ ਬੰਦੇ ਹੁਣ ਪਲੇਟਫਾਰਮ ਬਣਾਉਂਦੇ ਆ ਜੀ, ਮੋਡੀਫਾਈ ਕਰਦੇ ਆ, 30-35 ਹਜ਼ਾਰ ਰੁਪਇਆ ਖਰਚਾ ਕਰ ਦਿੰਦੇ ਆ।
ਹਾਂ।